ਮੈਂ ਸੰਜੀਵ ਕੁਮਾਰ ਲਾਡੀ, ਪ੍ਰਧਾਨ ਡੀਪੂ ਹੋਲਡਰ ਯੂਨੀਅਨ। ਅੱਜ ਅੰਮ੍ਰਿਤਸਰ ਦੇ ਸਾਰੇ ਡੀਪੂ ਹੋਲਡਰ ਇੱਥੇ ਪੰਜਾਬ ਸਰਕਾਰ ਦੇ ਵਿਰੁੱਧ ਰੋਸ ਪ੍ਰਦਰਸ਼ਨ ਕਰਨ ਵਾਸਤੇ ਪਹੁੰਚੇ ਹਨ, ਕਿਉਂਕਿ ਪੰਜਾਬ ਸਰਕਾਰ ਨੇ ਮਹਿਕਮੇ ਥਰੂ ਡੀਪੂ ਹੋਲਡਰਾਂ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਇਹਨਾਂ ਨੇ 6-7 ਮਹੀਨੇ ਤੋਂ ਡੀਪੂ ਹੋਲਡਰਾਂ ਨੂੰ ਕਹਿ ਰਹੇ ਸਨ ਕਿ ਤੁਹਾਨੂੰ ਨਵੀਆਂ ਈ-ਪੋਸ ਮਸ਼ੀਨਾਂ ਜਾਰੀ ਕੀਤੀਆਂ ਜਾਣਗੀਆਂ, ਪਰ ਈ-ਪੋਸ ਮਸ਼ੀਨਾਂ ਕੱਲੇ ਕੱਲੇ ਡੀਪੂ ਹੋਲਡਰ ਨੇ ਜਾਰੀ ਨਹੀਂ ਕੀਤੀਆਂ ਤੇ ਧੋਖੇ ਨਾਲ ਜਨਵਰੀ ਮਹੀਨੇ ਵਿੱਚ ਡੀਪੂ ਹੋਲਡਰਾਂ ਪਾਸੋਂ ਮਸ਼ੀਨਾਂ ਵਾਪਸ ਲਿਆ ਲਈਆਂ ਗਈਆਂ। ਉਹੀ ਮਸ਼ੀਨਾਂ ਇਹਨਾਂ ਨੇ ਜਿਹੜੀਆਂ ਸਮਾਰਟ ਦੁਕਾਨਾਂ ਇਹਨਾਂ ਨੇ ਜਿਹੜੀਆਂ ਖੋਲ੍ਹੀਆਂ ਮਾਰਕਫੈੱਡ ਥਰੂ, ਜਿਹੜਾ ਕਿ ਜ਼ਿਆਦਾ ਧੋਖਾ ਹੋ ਰਿਹਾ ਆ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਪਰ ਉਹ ਮਸ਼ੀਨਾਂ ਇਹਨਾਂ ਨੇ ਉਹਨਾਂ ਮਾਰਕਫੈੱਡ ਦੀਆਂ ਦੁਕਾਨਾਂ ਤੇ ਦੇ ਦਿੱਤੀਆਂ ਨੇ। ਹੁਣ ਜਦੋਂ ਡੀਪੂ ਹੋਲਡਰ ਆਪਣੀਆਂ ਮਸ਼ੀਨਾਂ ਇਹਨਾਂ ਤੋਂ ਵਾਪਸ ਮੰਗ ਰਹੇ ਹਨ ਤੇ ਇਹ ਟਾਲ ਮਟੋਲ ਦੀ ਨੀਤੀ ਬਣਾ ਰਹੇ ਹਨ। ਕਦੀ ਕਹਿ ਰਹੇ ਨੇ ਤਾਂ ਤੁਹਾਨੂੰ ਹਫ਼ਤੇ ਤੱਕ ਮਿਲ ਜਾਣਗੀਆਂ, 10 ਦਿਨ, ਪਰ 2-2.5 ਮਹੀਨੇ ਹੋ ਗਏ ਆ, ਮਸ਼ੀਨਾਂ ਵਾਪਸ ਲਿਆ ਲਈ ਗਈਆਂ, ਜਦੋਂ ਕਿ ਐਲੋਕੇਸ਼ਨ ਚੰਡੀਗੜ੍ਹ ਤੋਂ ਹੋ ਗਈ ਹੈ। ਡੀਪੂ ਹੋਲਡਰਾਂ ਪਾਸ ਮਸ਼ੀਨਾਂ ਨਾ ਹੋਣ ਕਾਰਨ, ਕਿਉਂਕਿ ਲੋਕ ਬਹੁਤ ਸਿਆਣੇ ਹੋ ਚੁੱਕੇ ਨੇ, ਉਹ ਆਨਲਾਈਨ ਦੇਖ ਲੈਂਦੇ ਹੁਣ ਕਿ ਕਿਹੜੇ ਡੀਪੂ ਦੇ ਸਟਾਕ ਪਿਆ ਹੈ, ਉਹ ਡੀਪੂ ਤੇ ਜਾ ਕੇ ਆਪਣੀ ਕਣਕ ਦੀ ਡਿਮਾਂਡ ਕਰ ਰਹੇ ਹਨ। ਪਰ ਡੀਪੂ ਹੋਲਡਰ ਕੋਲ ਜਦੋਂ ਤੱਕ ਬਾਇਓਮੈਟ੍ਰਿਕ ਮਸ਼ੀਨ ਹੀ ਨਹੀਂ ਹੈਗੀ, ਉਹ ਸੇਲ ਕਿੱਥੋਂ ਕਰ ਸਕਦਾ ਹੈ? ਪਰ ਲੋਕੀ ਇਹ ਕਹਿ ਕੇ ਡੀਪੂ ਹੋਲਡਰ ਨਾਲ ਗਲਤ ਬੋਲ ਰਹੇ ਹਨ, ਮਾੜਾ ਵਤੀਰਾ ਕਰ ਰਹੇ ਹਨ ਕਿ ਸਾਨੂੰ ਕਣਕ ਦਿਓ, ਪਰ ਡੀਪੂ ਹੋਲਡਰ ਦੇ ਵੱਸ ਦੀ ਗੱਲ ਨਹੀਂ। ਅਸੀਂ ਮਹਿਕਮੇ ਨੂੰ ਇਸ ਮਹੀਨੇ 12 ਤਰੀਕ ਨੂੰ ਆ ਕੇ ਵੀ ਬੇਨਤੀ ਕੀਤੀ ਸੀ ਕਿ ਜ਼ਿਆਦਾ ਨਹੀਂ ਤੇ ਮਾਰਕਫੈੱਡ ਤੋਂ ਅੱਧੀਆਂ ਮਸ਼ੀਨਾਂ ਲੈ ਕੇ ਹੀ ਸਾਨੂੰ ਦਿੱਤੀਆਂ ਜਾਣ, ਕਿਉਂਕਿ ਆਨਲਾਈਨ ਚੈੱਕ ਕੀਤਾ ਜਾਵੇ। ਉਹਨਾਂ ਨੇ ਹਾਲੇ ਤੱਕ 50% ਮਸ਼ੀਨਾਂ ਹੀ ਚਾਲੂ ਹਾਲਾਤ ਵਿੱਚ ਚਲਾ ਰਹੇ ਨੇ, ਬਾਕੀ ਉਹਨਾਂ ਕੋਲ ਮਸ਼ੀਨਾਂ ਬੰਦ ਪਈਆਂ ਨੇ। ਪਰ ਇਹ ਡੀਪੂ ਹੋਲਡਰ ਨੂੰ ਖਰਾਬ ਕਰ ਰਹੇ ਨੇ ਤੇ ਮਸ਼ੀਨਾਂ ਨਹੀਂ ਦੇ ਰਹੇ। ਹੁਣ ਜਿਹੜੇ ਡੀਪੂ ਦੇ ਮਸ਼ੀਨ ਕਣਕਾਂ ਬੈਲੈਂਸ ਪਈਆਂ ਆ, ਆਪਾਂ ਨਹੀਂ ਦੇ ਸਕਦੇ। ਤੇ ਹੁਣ ਆਪਾਂ ਇਹ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕਰਕੇ ਇਸ ਤੋਂ ਬਾਅਦ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਕਿ ਸਾਨੂੰ ਸਾਰੇ ਡੀਪੂ ਹੋਲਡਰਾਂ ਨੂੰ ਬਾਇਓਮੈਟ੍ਰਿਕ ਮਸ਼ੀਨਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਹੱਈਆ ਕਰਾਈਆਂ ਜਾਣ ਤੇ ਜਿਹੜੀ ਐਲੋਕੇਸ਼ਨ ਚੰਡੀਗੜ੍ਹ ਤੋਂ ਹੋਈ ਆ ਡੀਪੂ ਹੋਲਡਰਾਂ ਨੂੰ, ਤੇ ਸਰਕਲ ਦਫ਼ਤਰ ਵਾਲੇ ਅੰਮ੍ਰਿਤਸਰ ਵਾਲੇ ਉਹ ਐਲੋਕੇਸ਼ਨ ਨਹੀਂ ਕਰ ਰਹੇ, ਉਹਨਾਂ ਨੂੰ ਰੋਕਿਆ ਗਿਆ। ਪਰ ਜੇ ਸਾਨੂੰ ਐਲੋਕੇਸ਼ਨ ਇਹਨਾਂ ਨੇ ਨਹੀਂ ਕੀਤੀ ਤੇ ਇਸ ਤੋਂ ਜ਼ਿਆਦਾ ਵੀ ਧਰਨੇ ਦਿੱਤੇ ਜਾਣਗੇ ਤੇ ਆਪਾਂ ਇੱਥੇ ਭੁੱਖ ਹੜਤਾਲ ਤੇ ਹੀ ਬੈਠਾਂਗੇ, ਕਿਉਂਕਿ ਇਹ ਸਾਡੇ ਰੁਜ਼ਗਾਰ ਦਾ ਮਸਲਾ ਹੈ। ਜੇ ਸਰਕਾਰ ਇੱਕ ਪਾਸੇ ਕਹਿ ਰਹੀ ਆਪਾਂ ਸਾਰਿਆਂ ਨੂੰ ਰੁਜ਼ਗਾਰ ਦੇਣਾ ਹੈ ਤੇ ਪੰਜਾਬ ਦੇ ਵਿੱਚ 18,000 ਡੀਪੂ ਹੋਲਡਰ ਹਨ, ਅੰਮ੍ਰਿਤਸਰ ਵਿੱਚ ਜੇ ਕਹੋ ਤੇ 1850 ਡੀਪੂ ਹੋਲਡਰ ਹਨ। ਇਹ ਸਾਰਿਆਂ ਦਾ ਇਹ ਰੋਟੀ ਖੋਹ ਰਹੇ ਹਨ। ਇਸ ਕਰਕੇ ਅੱਜ ਸਾਰੇ ਡੀਪੂ ਹੋਲਡਰ ਭਰਾ ਇਕੱਠੇ ਹੋਏ ਹਨ ਤੇ ਆਪਾਂ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਵੀ ਕਰਦੇ ਹਾਂ ਸਰਕਾਰ ਨੂੰ ਕਿ ਡੀਪੂ ਹੋਲਡਰਾਂ ਦੇ ਜਿਹੜੇ ਪਰਿਵਾਰ ਆ, ਇਹ ਵੀ ਤੁਸੀਂ ਪਾਲਣੇ ਹਨ। ਇਹ ਡੀਪੂ ਹੋਲਡਰਾਂ ਦੀ ਜੋ ਵੀ ਰੋਟੀ ਪਾਣੀ ਦਾ ਜੁਗਾੜ ਉਹ ਤੁਸੀਂ ਕਰਨਾ, ਪਰ ਜਦੋਂ ਇਹ ਸਾਡੇ ਕੋਲ ਸਭ ਕੁਝ ਹੋਰ ਖੋਹ ਰਹੇ ਹਨ, ਇਸ ਕਰਕੇ ਆਪਾਂ ਪੰਜਾਬ ਸਰਕਾਰ ਦੇ ਵਿਰੁੱਧ ਬੋਲਾਂਗੇ ਵੀ ਤੇ ਲੜਾਂਗੇ ਵੀ, ਕਿਉਂਕਿ ਇਹ ਸਾਡਾ ਹੱਕ ਹੈ।
ਅੱਜ ਸ਼ਹਿਰ ਤੇ
ਡੀਪੂ ਹੋਲਡਰ ਸ਼ਹਿਰ, ਸਾਰੇ ਹੀ ਸ਼ਹਿਰ ਦੇ ਵੀ ਤੇ ਪਿੰਡਾਂ ਦੇ ਵੀ, ਬਲਾਕਾਂ ਦੇ ਸਾਰੇ ਇਕੱਠੇ ਹੋਏ।
ਜਿਹੜੀ ਪੰਜਾਬ ਸਰਕਾਰ ਦੀ ਸਕੀਮ ਜਿਹੜੀ ਆ ਘਰ ਘਰ
ਨਹੀਂ ਸਹਿਮਤ ਕਿ ਘਰ ਘਰ ਪਹੁੰਚਾ ਹੀ ਨਹੀਂ ਸਕਦੇ ਉਹ।
ਉਹਦੇ ਨਾਲ ਤੁਹਾਡਾ ਕੀ ਕੀ ਨੁਕਸਾਨ ਹੈ ਜੀ?
ਕਿਉਂਕਿ ਪਹਿਲੇ ਤੇ ਆਪਾਂ ਇਹਨਾਂ ਨੂੰ ਕਿਹਾ, ਜਿਹੜੇ ਰਾਸ਼ਨ ਕਾਰਡ ਬਣੇ ਹਨ, ਇਹਨਾਂ ਨੇ ਕਿਹਾ ਸੀ ਕਿ 200 ਕਾਰਡ ਪ੍ਰਤੀ ਡੀਪੂ ਦੇ ਕੇ ਬਾਕੀ ਆਪਾਂ ਨਵੇਂ ਡੀਪੂ ਬਣਾਵਾਂਗੇ। ਉਹ ਐਵਰੇਜ ਪਹਿਲਾਂ ਪੁਰਾਣੇ ਡੀਪੂ ਦੇ ਨਹੀਂ ਪੂਰੀ ਹੁੰਦੀ। ਜੇ ਪੁਰਾਣੇ ਡੀਪੂ ਜਿਹੜੇ ਪਹਿਲੇ ਹੈਗੇ ਹਨ, ਰੁਜ਼ਗਾਰ ਤੇ ਹੈਗਾ, ਪਹਿਲਾਂ ਇਹਨਾਂ ਹਰ ਬੰਦੇ ਨੂੰ ਰੁਜ਼ਗਾਰ ਦੇਣਾ, ਪਹਿਲਾਂ ਹਰ ਡੀਪੂ ਦੇ 200 ਕਾਰਡ ਪੂਰਾ ਕਰ ਦੇਣ, ਉਸ ਤੋਂ ਬਾਅਦ ਨਵੀਂ ਦੁਕਾਨ ਖੋਲ੍ਹਣ। ਕਿਉਂਕਿ ਪਹਿਲੇ ਡੀਪੂ ਕਿਸੇ ਕੋਲ 50 ਕਾਰਡ, ਕਿਸੇ ਕੋਲ 70, ਕਿਸੇ ਕੋਲ 100, ਕਿਸੇ ਕੋਲ 200, ਕੋਈ ਇਹਨਾਂ ਦੀ ਮਿਲੀ ਭਗਤ ਵੱਧ ਵੀ ਹੈਗੇ ਆ। ਪਰ ਆਪਾਂ ਕਹਿੰਦੇ ਉਹਨਾਂ ਦੇ 200 ਕਾਰਡ ਪੂਰੇ ਕਰਕੇ ਜੇ ਇਹਨਾਂ ਤੇ ਕੋਈ ਨਵੀਂ ਦੁਕਾਨ ਖੋਲ੍ਹਣੀ ਤੇ ਖੋਲ੍ਹਣ, ਪਰ ਪਹਿਲਾਂ ਪੁਰਾਣੇ ਡੀਪੂ ਹੋਲਡਰ ਜਿਹੜੇ ਇੱਥੋਂ ਜਿਹਨਾਂ ਦਾ ਰੁਜ਼ਗਾਰ ਚੱਲ ਰਿਹਾ, ਜਿਹਨਾਂ ਨੂੰ ਰੋਟੀ ਮਿਲ ਰਹੀ ਆ, ਉਹਨਾਂ ਦੀ ਰੋਟੀ ਤੇ ਪੂਰੀ ਕਰਨ, ਉੱਥੇ ਡੀਪੂ 200 ਕਾਰਡ ਪੂਰਾ ਕਰਕੇ ਬਾਕੀ ਨਵੀਆਂ ਦੁਕਾਨਾਂ ਖੋਲ੍ਹਣ। ਉਹਦੇ ਵਿੱਚ ਆ ਸਾਨੂੰ ਕੋਈ ਇਹਨਾਂ ਨੂੰ ਆਪਾਂ ਨਹੀਂ ਰੋਕਦੇ, ਪਰ ਖੋਲ੍ਹਣ ਉਦੋਂ ਜਦੋਂ ਪੁਰਾਣੇ ਡੀਪੂ ਦੇ 200 ਕਾਰਡ ਪੂਰੇ।
ਜੀ, ਨਵੀਂ ਸਾਈਟ।
ਇਹ ਜਦੋਂ ਦੀ ਸਰਕਾਰ ਜਿਹੜੀ ਇਲੈਕਸ਼ਨ ਹੋਈ ਆ 22 ਵਿੱਚ, ਉਸ ਤੋਂ ਪਹਿਲਾਂ ਦੀ ਬੰਦ ਹੈ ਜੀ।
ਇਲੈਕਸ਼ਨ ਤੋਂ ਪਹਿਲਾਂ ਦੀ ਹੈ ਜੀ।
ਕਦ ਤੱਕ ਜਿਹੜਾ
ਮਾਰਜਨ ਤੇ ਇਸ ਤਰ੍ਹਾਂ ਆ ਜੀ, ਡੀਪੂ ਹੋਲਡਰਾਂ ਨੂੰ 47.5 ਰੁਪਏ ਕੁਇੰਟਲ ਦੀ ਕਮਿਸ਼ਨ ਦੇ ਰਹੇ ਆ, ਜਦੋਂ ਕਿ ਸੈਂਟਰ ਸਰਕਾਰ ਦੇ ਹੁਕਮ ਆ ਕਿ 119 ਰੁਪਏ ਕੁਇੰਟਲ ਦੀ ਕਮਿਸ਼ਨ ਦੇਣੀ ਆ। ਅੱਧੀ ਕਮਿਸ਼ਨ ਸੈਂਟਰ ਸਰਕਾਰ ਪੰਜਾਬ ਸਰਕਾਰ ਨੂੰ ਭੇਜ ਦਿੰਦੀ ਹੈ, ਲਗਭਗ 60 ਰੁਪਏ, ਪਰ ਉਹਦੇ ਵਿੱਚੋਂ ਵੀ ਕੱਟ ਕੇ ਇਹ ਸਾਨੂੰ 47.5 ਰੁਪਏ ਦੇ ਰਹੇ ਨੇ ਵੀ ਸਾਡੀ ਮਤਲਬ ਕਿ ਜਿਹੜੇ ਸੈਂਟਰ ਤੋਂ ਪੈਸੇ ਆਉਂਦੇ ਨੇ, ਉਹਦੇ ਵਿੱਚ ਵੀ ਇਹ ਡਾਕਾ ਮਾਰ ਰਹੇ ਆ, ਪਰ ਆਪਣੇ ਕੋਲੋਂ ਕੋਈ ਪੈਸਾ ਨਹੀਂ ਪਾ ਰਹੇ। ਜਦ ਕਿ ਨਹੀਂ ਮੰਨੇਗੀ, ਆਪਾਂ ਮੁਜ਼ਾਹਰੇ ਵੀ ਕਰਾਂਗੇ ਤੇ ਵੱਡੇ ਪੱਧਰ ਤੇ, ਤੇ ਇੱਥੇ ਭੁੱਖ ਹੜਤਾਲ ਤੇ ਵੀ ਬੈਠਾਂਗੇ ਜੀ।
ਵੱਡੇ ਪੱਧਰ ਤੇ ਕਰਾਂਗੇ।
ਚੰਡੀਗੜ੍ਹ ਵੀ ਜਾਵਾਂਗੇ।
ਤੇ ਪਿਛਲੇ ਦਿਨ
ਉਹਨਾਂ ਨੂੰ ਦੇ ਆਏ ਆ ਤੇ ਆਪਾਂ ਜਿਹੜਾ ਉਹਨਾਂ ਨੂੰ ਟਾਈਮ ਦਿੱਤਾ ਆ, ਆਪਾਂ ਆਪਣੇ ਮੰਗ ਪੱਤਰ ਵਿੱਚ ਵੀ ਅਗਲੇ ਮੰਗਲਵਾਰ ਦਾ ਟਾਈਮ ਦਿੱਤਾ ਹੈ। ਜੇ ਮੰਗਲਵਾਰ ਤੱਕ ਸਾਨੂੰ ਇਹਨਾਂ ਨੇ ਈ ਪੋਜ਼ ਮਸ਼ੀਨਾਂ ਤੇ ਕਣਕ ਦੀ ਵੰਡ ਨਹੀਂ ਜਾਰੀ ਕੀਤੀ, ਤੇ ਉਸ ਤੋਂ ਬਾਅਦ ਅਸੀਂ ਇਸ ਤੋਂ ਵੱਡੇ ਧਰਨੇ, ਰੋਸ ਪ੍ਰਦਰਸ਼ਨ ਕਰਾਂਗੇ, ਧਰਨੇ ਦੇਵਾਂਗੇ, ਹੋ ਸਕਦਾ ਸੜਕਾਂ ਵੀ ਜਾਮ ਕਰੀਏ ਤੇ ਭੁੱਖ ਹੜਤਾਲ ਤੇ ਵੀ ਬੈਠੀਏ।
ਪ੍ਰਧਾਨ ਜੀ, ਮੁੱਖ ਮੰਗਾਂ ਕਿਹੜੀਆਂ ਸੀਗੀਆਂ ਕਿ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਮੁੱਖ ਮੰਗਾਂ ਸਾਡੀਆਂ ਦੋ ਹੀ ਹੈਗੀਆਂ ਜੀ ਹਲੇ ਤੇ ਜਿਹੜੀਆਂ ਆਪਾਂ ਕੀਤੀਆਂ। ਮੰਗਾਂ ਤੇ ਕਾਫੀ ਆ, ਪਰ ਜਿਹੜੀਆਂ ਇਸ ਟਾਈਮ ਤੇ ਇਸ ਮੌਕੇ ਸਾਡੀਆਂ ਹੈਗੀਆਂ, ਇੱਕ ਤਾਂ ਹੈਗਾ ਬਾਇਓਮੈਟ੍ਰਿਕ ਮਸ਼ੀਨਾਂ ਸਾਨੂੰ ਜਾਰੀ ਕੀਤੀਆਂ ਜਾਣ ਸਾਰੇ ਡੀਪੂ ਹੋਲਡਰ ਨੂੰ, ਇੱਕ ਕਣਕ ਦੀ ਇਹਦੀ ਐਲੋਕੇਸ਼ਨ ਚੰਡੀਗੜ੍ਹ ਤੋਂ ਹੋ ਗਈ ਹੈ, ਸਰਕਲ ਦਫ਼ਤਰ ਉਹ ਐਲੋਕੇਸ਼ਨ ਕਰਕੇ ਡੀਪੂ ਹੋਲਡਰ ਨੂੰ ਕਣਕ ਦੀ ਵੰਡ ਦਿੱਤੀ ਜਾਵੇ ਤਾਂ ਕਿ ਡੀਪੂ ਹੋਲਡਰ ਆਪਣੀ ਵੰਡ ਕਰ ਸਕੇ।
ਜੇ ਮੰਗਾਂ ਤੁਹਾਡੀ ਪੂਰੀਆਂ ਨਹੀਂ ਹੁੰਦੀਆਂ ਤੇ ਕੀ ਅਗਲੀ ਕਾਰਵਾਈ ਕੀ ਹੋਏਗੀ?
ਉਹ ਤੇ ਆਪਾਂ ਆਪਣੇ ਮੰਗ ਪੱਤਰ ਵਿੱਚ ਵੀ ਲਿਖਿਆ ਆ ਕਿ ਜੇ ਨਹੀਂ ਸਾਡਾ ਹੋਈਆਂ ਤੇ ਪੰਜਾਬ ਲੈਵਲ ਤੇ ਸਾਡੇ ਸਾਰੇ ਬੰਨੇ ਚੱਲ ਰਿਹਾ, ਪਰ ਆਪਾਂ ਅੰਮ੍ਰਿਤਸਰ ਵਿੱਚ ਇਹ ਤੋਂ ਵੱਡਾ ਰੋਸ ਪ੍ਰਦਰਸ਼ਨ ਕਰਾਂਗੇ। ਅੱਜ ਕੁਝ ਭਰਾ ਸਾਡੇ ਆਏ ਆ, ਆਪਾਂ ਸਾਰਿਆਂ ਨੂੰ ਨਹੀਂ ਸੱਦਿਆ ਕਿ ਹਰ ਬਲਾਕ 'ਚ ਆਪਾਂ ਕਹੇ 10 10, 15 15, 20 20 ਬੰਦੇ ਆਓ, ਸ਼ਹਿਰ 'ਚ ਵੀ ਇਸ ਤਰ੍ਹਾਂ ਹੀ ਸੱਦਿਆ। ਅਗਲੀ ਵਾਰੀ 1700 1800 ਡਿਪੂ ਹੋਲਡਰ ਇਕੱਠਾ ਹੋ ਕੇ ਤੇ ਆਪਾਂ ਇੱਥੇ ਧਰਨਾ ਵੀ ਦੇਵਾਂਗੇ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਡਿਪੂ ਹੋਲਡਰ ਹਾਂ ਤੇ ਵਾਈਸ ਪ੍ਰਧਾਨ ਯੂਨੀਅਨ ਦਾ ਆਪਣੇ ਅੰਮ੍ਰਿਤਸਰ ਦੀ। ਤੇ ਇਸ ਤਰ੍ਹਾਂ ਵੀ ਪਿਛਲੇ ਦਿਨਾਂ 'ਚ ਇਹਨਾਂ ਨੇ ਜਿਹੜੇ ਕਾਰਡ ਕੱਟੇ ਸੀਗੇ ਇਸ ਸਰਕਾਰ ਨੇ, ਉਹ ਸਰ ਪਹਿਲੇ ਤਾਂ ਉਹਦੇ ਵਿੱਚ ਵੀ ਸਿੱਧਾ ਘਪਲਾ ਸੀਗਾ ਵੀ ਉਹ ਜਿਹੜੇ ਕਾਰਡ ਕੱਟੇ ਸੀ, ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਸੀ ਹੋਈ। ਡਿਪਾਰਟਮੈਂਟਾਂ ਕੋਲ ਲਿਸਟਾਂ ਲੈ ਕੇ ਉਹਨਾਂ ਨੇ ਕਾਰਡ ਕੱਟਦੇ ਸੀਗੇ। ਉਹਦੇ ਵਿੱਚ ਲੋਕਾਂ ਨੂੰ ਐਲੀਗੇਸ਼ਨ ਲਾਏ ਸੀਗੇ, ਕਿਸੇ ਦਾ 1000 ਰੁਪਏ ਤੋਂ ਵੱਧ ਬਿੱਲ ਆਂਦਾ, ਕਿਸੇ ਕੋਲ ਪਿਸਟਲ ਦਾ ਲਾਇਸੈਂਸ ਹੈ। ਉਹ ਜਿਹੜੇ ਕਾਰਡ ਵੀ ਜਿਹੜੇ ਜਾਰੀ ਕਰ ਰਹੇ ਨੇ, ਉਹਦੇ ਵਿੱਚ ਵੀ ਜਿਹੜੇ ਹੈਗਾ ਸਰਕਾਰ ਕੋਲ ਕੋਈ ਬੰਦਾ ਨਹੀਂ ਹੈਗਾ ਕਾਰਡ ਜਾਰੀ ਕਰਨ ਵਾਲਾ। ਉਹ ਡੀਪੂ ਹੋਲਡਰਾਂ ਨੂੰ ਅੱਗੋਂ ਜਿਹੜੇ ਆਪਰੇਟਰ ਪ੍ਰਾਈਵੇਟ ਲੈ ਰਹੀ ਹੈ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ, ਜਦ ਕਿ ਉਹ ਥੱਲੜੇ ਪੱਧਰ ਤੇ ਕੰਮ ਨਹੀਂ ਹੋ ਰਿਹਾ। ਉਹਦੇ ਵਿੱਚ ਵੀ ਇਸ ਸਰਕਾਰ ਨੇ ਲੋਕਾਂ ਦੇ ਨਾਲ ਸਰਾਸਰ ਧੱਕਾ ਕੀਤਾ ਸੀਗਾ। ਜਿਹੜੇ ਅੱਜ ਉਹ ਕਾਰਡ ਸ਼ੁਰੂ ਹੋ ਗਏ ਨੇ, ਇਹਦਾ ਮਤਲਬ ਉਹ ਸਾਰੇ ਐਲੀਗੇਸ਼ਨ ਖਤਮ ਹੋ ਗਏ ਨੇ। ਉਹ ਪਹਿਲੇ ਵੀ ਤਗੜੇ ਬੰਦਿਆਂ ਦੇ ਕਾਰਡ ਚੱਲਦੇ ਸੀਗੇ, ਜਿਹੜੇ ਕੱਟੇ ਗਏ ਸੀ ਉਹ ਬੇਹੱਦ ਗਰੀਬ ਬੰਦੇ ਸੀਗੇ। ਅੱਜ ਸਰਕਾਰ ਨੇ ਆਪਣੇ ਇਲੈਕਸ਼ਨ ਸਟੰਟ ਕਰਕੇ ਉਹ ਸਾਰੇ ਗਰੀਬਾਂ ਦੇ ਜਿਹੜੇ ਕਾਰਡ ਨੇ, ਅਸੀਂ ਗਰੀਬ ਕਹਿੰਦੇ, ਸਰਕਾਰ ਨੇ ਤਗੜੇ ਕਹੇ ਸੀ ਉਹ, ਤੇ ਅੱਜ ਉਹ ਕਾਰਡ ਸ਼ੁਰੂ ਕਰ ਦਿੱਤੇ ਨੇ। ਔਰ ਜਿਹੜੀ ਘਰ ਘਰ ਰਾਸ਼ਨ ਦੀ ਸਕੀਮ ਹੈ, ਇਹ ਸਰਕਾਰ ਦੀ ਆਉਣ ਵਾਲੇ ਸਮੇਂ 'ਚ ਫੇਲ ਹੋਣੀ ਹੈ। ਇੱਕ ਡੀਪੂ ਹੋਲਡਰ ਇੱਕ ਸਪੈਸੀਫਿਕ ਜਗ੍ਹਾ ਤੇ ਫੈਸਿਲਿਟੀਆਂ ਰੱਖ ਕੇ, ਆਪਣੀ ਲੇਬਰ ਰੱਖ ਕੇ, ਕੰਡਾ ਰੱਖ ਕੇ, ਬੱਤੀ ਦਾ ਪ੍ਰਬੰਧ ਰੱਖ ਕੇ, ਇੱਕ 100 ਕਾਰਡ, 200 ਕਾਰਡ ਨੂੰ ਕਣਕ ਵੰਡਣ ਲੱਗਿਆ 15 ਤੋਂ 20 ਦਿਨ ਲੱਗਦੇ ਨੇ। ਇਹ ਜਿਹੜੀ ਘਰ ਘਰ ਆਟਾ ਕਿਹੜੇ ਤਰੀਕੇ ਨਾਲ ਪਹੁੰਚਾਉਣਗੇ? ਤਾਂ ਸਾਨੂੰ ਪਤਾ ਹੈ ਬਿਲਕੁਲ ਲੋਕਾਂ ਨੂੰ ਬੇਵਕੂਫ ਬਣਾ ਰਹੀ ਸਰਕਾਰ, ਔਰ ਲੋਕ ਵੀ ਸਿਆਣੇ ਨੇ। ਪਰ ਜੇ ਕੁਝ ਪਿੰਡਾਂ ਦੇ ਵਿੱਚ ਲੋਕ ਨੇ ਜਿਹੜੇ ਵਿਚਾਰੇ ਗਰੀਬ ਨੇ, ਹੈਂਡ ਟੂ ਮਾਊਥ ਨੇ, ਜਿਹੜੇ ਰੋਜ਼ਮੱਰਾ ਜ਼ਿੰਦਗੀ ਜੀਂਦੇ ਨੇ, ਉਹ ਆਟਾ ਲੈਣ ਨੂੰ ਮਜਬੂਰ ਹੈ। ਉਸ ਤਰ੍ਹਾਂ ਜਿਹੜੀ ਸਰਕਾਰ, ਜਨਤਾ ਜਿਹੜੀ ਹੈ ਸਾਡੇ ਡੀਪੂ ਹੋਲਡਰਾਂ ਦੇ ਨਾਲ ਹੈ, ਕਿਉਂਕਿ ਉਹਨਾਂ ਨੂੰ ਸਮੇਂ-ਸਮੇਂ ਸਿਰ ਕਣਕ ਆਉਂਦੀ ਸੀ, ਸਮੇਂ-ਸਮੇਂ ਸਿਰ ਕਣਕ ਮਿਲਦੀ ਸੀ। ਸੋ ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਜਨਤਾ ਨੂੰ ਵੀ ਨਾਲ ਲਵਾਂਗੇ। ਅਸੀਂ ਲੋਕ ਆਉਣ ਵਾਲੇ ਸਮੇਂ 'ਚ 2, 4, 5 ਹਜ਼ਾਰ ਬੰਦੇ ਦਾ ਇਕੱਠ ਕਰਾਂਗੇ, ਜਨਤਾ ਨੂੰ ਨਾਲ ਲਵਾਂਗੇ ਔਰ ਲੋਕ ਵੀ ਜਿਹੜੇ ਨੇ ਸਾਡੇ ਨਾਲ ਨੇ, ਜਿਹੜੇ ਕਹਿੰਦੇ ਸਾਨੂੰ ਸਮੇਂ-ਸਮੇਂ ਸਿਰ ਕਣਕ ਮਿਲਦੀ ਹੈ, ਸਾਨੂੰ ਆਟੇ ਦੀ ਲੋੜ ਨਹੀਂ ਹੈਗੀ।
ਜਦੋਂ ਸਰਕਾਰ ਕੋਈ ਸਕੀਮ
ਬਿਲਕੁਲ ਨਹੀਂ, ਕੋਈ ਸਾਨੂੰ ਬਿਲਕੁਲ ਨਹੀਂ ਪੁੱਛਿਆ ਗਿਆ। ਜਦੋਂ ਇਸ ਸਰਕਾਰ ਨੇ ਲਾਂਚ ਕੀਤੀ ਹੈ ਇਹ, ਪਹਿਲਾਂ ਤਾਂ ਅਸੀਂ ਜਦੋਂ ਸ਼ੁਰੂ ਕੀਤਾ ਸੀ, ਅਸੀਂ ਸਟੇ ਲੈ ਲਿਆ ਸੀਗਾ। ਦੁਬਾਰਾ ਸਾਡੇ ਪੁੱਛੇ ਬਿਨਾਂ ਇਹਨਾਂ ਨੇ ਟਾਈਮ ਤੇ ਆ ਕੇ ਦੱਸਿਆ ਵੀ ਅਸੀਂ ਆਪਣਾ ਜਿਹੜੇ ਮਾਰਕਫੈੱਡ ਦੇ ਸੈਂਟਰ ਖੋਲ੍ਹ ਦਿੱਤੇ ਨੇ ਤੇ ਇਹਨਾਂ ਦੇ ਆਟਾ ਦਿੱਤਾ ਜਾ ਰਿਹਾ। ਚਲੋ ਸਾਨੂੰ ਕੋਈ ਇਤਰਾਜ਼ ਨਹੀਂ, ਅਗਰ ਜਿਹੜੇ ਲੈਣਾ ਚਾਹੁੰਦੇ ਆਟਾ ਲੈਣ, ਬਟ ਜਿਹੜਾ ਸਾਡਾ ਹੱਕ ਬਣਦਾ, ਜਿਹੜੇ ਡਿਪੂਆਂ ਤੇ ਕਣਕ ਬੈਲੈਂਸ ਪਈ ਪਿਛਲੇ 3 ਮਹੀਨੇ ਤੋਂ ਖਰਾਬ ਹੋ ਰਹੀ ਹੈ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਡੀਪੂ ਹੋਲਡਰ ਹੋਏਗਾ, ਜਿਹਦੇ 'ਚ ਸੁਸਰੀਆਂ ਪੈ ਜਾਣਗੀਆਂ। ਤੇ ਲੋਕ ਬੜੇ ਅਵੇਅਰ ਨੇ, ਜਾ ਕੇ ਆਪਣਾ ਆਨਲਾਈਨ ਵੇਖ ਕੇ ਡੀਪੂ ਹੋਲਡਰ ਦੇ ਘਰ ਫੇਰੇ ਮਾਰਦੇ ਪਏ ਨੇ, ਪੁੱਛਦੇ ਨੇ ਸਾਨੂੰ ਵੀ ਭਾਜੀ ਸਾਡੀ ਕਣਕ ਕਦੋਂ ਆਏਗੀ, ਕਣਕ ਕਦੋਂ ਆਏਗੀ? ਪਰ ਸਰਕਾਰ ਜਿਹੜੀ ਹੈ ਉਹ ਆਪਣੀਆਂ ਸਿਰਫ ਵੋਟਾਂ ਦੀ ਖਾਤਰ ਆਪਣੇ ਪਿੰਡਾਂ ਥਾਵਾਂ ਦੇ ਵਿੱਚ ਜਿਹੜੇ ਜਿਹੜੇ ਆਪਣੇ ਵਲੰਟੀਅਰ ਉਹਨਾਂ ਨੂੰ ਲੈ ਕੇ ਆਟਾ ਵੰਡਾ ਰਹੀ ਹੈ ਤੇ ਕਣਕ ਲੋਕਾਂ ਦੇ ਘਰ ਨਹੀਂ, ਕਿਉਂਕਿ ਪਿਛਲੇ 3 ਮਹੀਨਿਆਂ ਤੋਂ ਕਣਕ ਲੋਕਾਂ ਕੋਲ ਖਤਮ ਪਈ ਹੈ। ਬੜੇ ਮਾੜੇ ਹਾਲਾਤ ਨੇ। ਆਉਣ ਵਾਲੇ ਸਮੇਂ 'ਚ ਅਸੀਂ ਉਹ ਵੀ ਜਨਤਾ ਦਾ ਇਕੱਠ ਕਰਾਂਗੇ ਔਰ ਸਰਕਾਰ ਦੇ